ਦਸਮ ਗ੍ਰੰਥ ਅੰਗ 70 ਤੇ 71, ਬਾਬੇ ਕੇ ਬਾਬਰ ਕੇ ਦੋਊ, ਆਪ ਕਰੇ ਪਰਮੇਸ਼ਰ ਸੋਊ। ਦੀਨ ਸ਼ਾਹ ਇਨਕੋ ਪਹਿਚਾਨੋ, ਦੁਨੀ ਪਤ ਉਨਕੇ ਅਨੁਮਾਨੋ, ਜੋ ਬਾਬੇ ਕੇ ਦਾਮ ਨਾ ਦੈ ਹੈ, ਤਿਨ ਕੇ ਗਹਿ ਬਾਬਰ ਕੇ ਲੈ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਦੇ ਵਿਚਾਰ ਮੁਤਾਬਕ ਭਾਰਤ ਵਿੱਚ ਇੱਕ ਸਮੇਂ ਤੇ ਰੱਬ ਨੇ ਦੋ ਗੱਦੀਆਂ ਚਲਾਈਆਂ। ਪਹਿਲੀ ਗੱਦੀ ਬਾਬੇ ਨਾਨਕ ਦੀ ਤੇ ਦੂਜੀ ਗੱਦੀ ਬਾਬਰ ਦੀ। ਬਾਬਰ ਦੀ ਗੱਦੀ ਦੇ ਜ਼ਿੰਮੇ, ਸੌਰੀ, ਬਾਬੇ ਨਾਨਕ ਦੀ, ਬਾਬਰ ਦੀ ਗੱਦੀ ਦੇ ਜ਼ਿੰਮੇ ਬਾਬੇ ਨਾਨਕ ਦੀ ਗੱਦੀ ਦੀ ਰਾਖੀ ਲਾਈ ਗਈ। ਤੇ ਫਿਰ ਆਪਾਂ ਇਹਨਾਂ ਤੋਂ ਕੋਈ ਜੋੜ ਨਹੀਂ ਬਣਦਾ। ਇਹਦਾ ਮਤਲਬ ਹੈ ਅਸੀਂ ਇਤਿਹਾਸ ਤੇ ਕਿੰਤੂ ਕਰ ਸਕਦੇ ਹਾਂ, ਗੁਰਬਾਣੀ ਤੇ ਕਿੰਤੂ ਨਹੀਂ ਕਰ ਸਕਦੇ। ਜੇ ਅਸੀਂ ਗੁਰਬਾਣੀ ਤੇ ਕਿੰਤੂ ਕਰਦੇ ਹਾਂ, ਫਿਰ ਅਸੀਂ ਸੱਚੇ ਸਿੱਖ ਹੀ ਨਹੀਂ ਹੈਗੇ। ਕਿਉਂਕਿ ਸਿੱਖ ਸੱਚਾ ਉਹ ਹੈ, ਗੁਰੂ ਦਾ ਸਿੱਖ ਉਹ ਹੈ ਜਿਹੜਾ ਗੁਰਬਾਣੀ ਅੱਗੇ ਸਰੈਂਡਰ ਕਰਦਾ ਹੈ। ਉਹ ਸਮਝ ਆਵੇ ਨਾ ਆਵੇ। ਜਿਵੇਂ ਤੁਸੀਂ ਗੱਲ ਕੀਤੀ ਹੈ, ਜੇ ਸ੍ਰੀ ਗੁਰੂ ਨਾਨਕ ਸਾਹਿਬ ਬਾਬਰ ਨੂੰ ਜਾਬਰ ਕਹਿ ਸਕਦੇ ਨੇ, ਤਾਂ 10ਵੇਂ ਗੁਰੂ ਸਾਹਿਬ ਜਿਹੜੇ ਬੜੇ ਬਹਾਦਰ ਸੇ, ਜਾਂ ਸੱਤਵੇਂ ਗੁਰੂ ਸਾਹਿਬ ਜਿਹੜੇ ਬੜੇ ਬਹਾਦਰ ਸੇ, ਸ਼ਕਤੀਸ਼ਾਲੀ ਵੀ ਸੇ, ਯਾਨੀ ਕਿ ਉਹਦੇ ਫੀਲਡ 'ਚ, ਚਲੋ ਗੁਰੂ ਨਾਨਕ ਸਾਹਿਬ ਤਾਂ ਇੱਕ ਧਾਰਮਿਕ ਉਹ ਚੱਲ ਰਹੇ ਤੇ, ਤਾਂ ਉਹਨਾਂ ਨੂੰ ਵੀ ਜਹਾਂਗੀਰ ਨੂੰ ਜ਼ਾਲਮ ਕਹਿਣ 'ਚ ਕੀ ਹਰਜ ਸੀ? ਵੀ ਕਹਿ ਸਕਦੇ ਸੀ, ਪਰ ਉਲਟਾ ਉਹ ਜਹਾਂਗੀਰ ਨੂੰ ਆਦਲ ਕਹਿੰਦੇ ਨੇ। ਜਾਬਰ ਔਰ ਆਦਲ ਦੋਨੋਂ ਇੱਕ ਪਾਸੇ ਉਲਟ ਨੇ। ਜੇ ਗੁਰੂ ਸਾਹਿਬ ਨਾਨਕ ਸਾਹਿਬ ਨੇ ਬਾਬਰ ਨੂੰ ਜਾਬਰ ਕਿਹਾ, ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਹਾਂਗੀਰ ਨੂੰ ਆਦਲ ਕਹਿ ਰਹੇ ਨੇ। ਇਹਦਾ ਕੋਈ ਜੋੜ ਨਹੀਂ ਹੈਗਾ। ਦਸਮ ਗ੍ਰੰਥ ਤੇ ਅੰਗ 124। ਹਾਂ, ਜਿਹੜੀ ਤੁਸੀਂ ਗੱਲ ਕੀਤੀ ਹੈ, ਇੱਥੇ ਇੱਕ ਸਵਾਲ ਪੈਦਾ ਹੁੰਦਾ ਹੋਰ। ਬਾਬਰ ਨੂੰ ਜਾਬਰ ਗੁਰੂ ਸਾਹਿਬ ਨੇ ਉਸ ਵੇਲੇ ਕਿਹਾ ਹੈ, ਜਦੋਂ ਗੁਰੂ ਸਾਹਿਬ ਨੂੰ ਮਿਲਿਆ ਨਹੀਂ ਸੀ, ਸੋਹਬਤ 'ਚ ਨਹੀਂ ਆਇਆ ਸੀ। ਪਰ ਗੁਰੂ ਸਾਹਿਬ ਦੀ ਸੋਹਬਤ ਨੇ, ਸ੍ਰੀ ਗੁਰੂ ਨਾਨਕ ਸਾਹਿਬ ਦੀ ਸੋਹਬਤ ਨੇ ਉਹਨੂੰ ਫੇਰ ਜਾਬਰ ਤੋਂ ਬਾਬਰ ਬਣਾ ਦਿੱਤਾ ਸੀ।
ਬਾਬਰ ਬਣਾ ਦਿੱਤਾ।
ਇਸੇ ਕਰਕੇ ਉਹਦੇ ਸੱਤ ਪੁਸ਼ਤਾਂ ਦਾ ਵਰ ਦਿੱਤਾ ਸੀ। ਇਹਦੀ ਉਦਾਹਰਨ ਮੈਂ ਹੋਰ ਦੇ ਦੇਵਾਂ।
ਗੁਰੂ ਸਾਹਿਬ ਨੇ ਵਰ ਦਿੱਤਾ ਸੀ?
ਗੁਰੂ ਨਾਨਕ ਸਾਹਿਬ ਨੇ, ਹਾਂ, ਬਿਲਕੁਲ ਦਿੱਤਾ ਸੀ।
ਵੀ ਤੁਹਾਡੀਆਂ ਸੱਤ ਪੁਸ਼ਤਾਂ ਰਾਜ
ਔਰ ਉਹਦੇ ਨਾਲ ਰਾਜ ਕੀਤਾ। ਫਿਰ ਜਦੋਂ ਜਹਾਂਗੀਰ ਸ਼ੇਰ ਸ਼ਾਹ ਸੂਰੀ ਤੋਂ ਹਾਰ ਗਿਆ, ਉਹ ਸ੍ਰੀ ਗੁਰੂ ਅੰਗਦ ਦੇਵ ਕੋਲ ਪਹੁੰਚਿਆ ਔਰ ਕਿਹਾ ਵੀ ਗੁਰੂ ਨਾਨਕ ਸਾਹਿਬ ਨੇ ਵਰ ਦਿੱਤਾ ਹੈ। ਉਹਨੇ ਕਿਹਾ ਵੀ ਜਾ, ਤੂੰ ਫੇਰ ਦਿੱਲੀ ਦਾ ਰਾਜਾ ਬਣੇਗਾ, ਗੁਰੂ ਸਾਹਿਬ ਦਾ ਵਰ ਖਾਲੀ ਨਹੀਂ ਜਾਊਗਾ। ਇਤਿਹਾਸ 'ਚ ਲਿਖਿਆ ਹੋਇਆ। ਇਹਦੀ ਉਦਾਹਰਨ ਤੁਸੀਂ ਸਮਝ ਲਓ, ਜਦੋਂ ਬਾਬਾ ਬੰਦਾ ਸਿੰਘ ਬਹਾਦਰ, ਪਹਿਲਾਂ ਕੌਣ ਸੀ? ਮਾਧੋ ਦਾਸ।
ਮਾਧੋ ਦਾਸ।
ਕੀ ਕਰਦੇ ਸੀ ਉਹ?
ਬੈਰਾਗੀ ਸੀ।
ਬੜੀ ਬਾਹਰ ਰਹਿੰਦੇ। ਪਰ ਮਾਧੋ ਦਾਸ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਸੋਹਬਤ ਨੇ ਮਾਧੋ ਦਾਸ ਤੋਂ ਬਾਬਾ ਬੰਦਾ ਬਹਾਦਰ ਬਣਾ ਦਿੱਤਾ। ਇਹ ਚੀਜ਼ ਹੁੰਦੀ ਹੈ। ਜੇ ਗੁਰੂ ਸਾਹਿਬ ਦੀ ਕੋਈ ਵੈਰ ਹੁੰਦਾ ਤਾਂ ਗੁਰੂ ਨਾਨਕ ਸਾਹਿਬ ਵਰ ਨਾ ਦਿੰਦੇ। ਇਤਿਹਾਸ ਦੱਸਦਾ, ਭਾਈ ਕਾਹਨ ਸਿੰਘ ਨਾਭਾ ਲਿਖਦੇ ਨੇ ਕਿ ਗੁਰੂ ਸਾਹਿਬ ਦੇ ਵਰ ਦੀ ਸਦਕਾ ਮੁਗਲਾਂ ਨੇ ਲੰਬੇ ਸਮੇਂ ਤੱਕ ਰਾਜ ਕੀਤਾ। ਤਾਂ ਇਹਦਾ ਕੁਝ ਜੋੜ ਨਹੀਂ ਪੈਦਾ ਹੁੰਦਾ ਵੀ ਗੁਰੂ ਸਾਹਿਬ ਨੇ ਆਪਣੇ ਆਪ ਹੀ ਦੁਆ ਦੇ ਦਿੱਤੀ ਵੀ ਤੁਸੀਂ ਸਾਡੇ ਪਰ ਉਹ ਜ਼ੁਲਮ ਕਰਿਓ। ਗੁਰੂ ਨਾਨਕ ਸਾਹਿਬ ਤਾਂ ਦੇਖੋ, ਸਿੱਖ ਗੁਰੂ ਸਾਹਿਬਾਨ ਜਿਹੜੇ ਹੁੰਦੇ ਨੇ, ਸਿੱਖ ਧਰਮ ਅਨੁਸਾਰ ਤਾਂ ਉਹ ਜਾਣੀ ਜਾਣ ਹੁੰਦੇ ਨੇ, ਜਾਣਦੇ ਨੇ ਆਉਣ ਵਾਲੇ ਸਮੇਂ 'ਚ ਕੀ ਹੋਊਗਾ। ਤੇ ਇਸ ਕਰਕੇ ਕਿਤੇ ਨਾ ਕਿਤੇ ਇਤਿਹਾਸ 'ਚ ਕੁਛ ਨਾ ਕੁਛ ਗੜਬੜ ਹੈ, ਸਾਨੂੰ ਉਸ ਚੀਜ਼ ਨੂੰ ਪਰਖਣ ਦੀ ਲੋੜ ਹੈ। ਮੈਂ ਦੂਸਰੀ ਜਿਹੜੀ ਗੱਲ ਮੈਂ ਇੱਕ ਹੋਰ ਦੱਸ ਦਵਾਂ, ਮੈਂ ਇਹ 'ਚ ਲਿਖਿਆ ਹੈ, ਸਦੀਆਂ ਤੋਂ ਹੀ ਅਸੀਂ ਅਜਿਹੀਆਂ ਦੁਸ਼ਭਾਵਨਾਵਾਂ ਤੋਂ ਪ੍ਰੇਰਿਤ ਮਿਥਿਹਾਸਕ ਘਟਨਾਵਾਂ ਪੜ੍ਹਦੇ ਤੇ ਸੁਣਦੇ ਆ ਰਹੇ ਹਾਂ, ਜਿਸ ਕਰਕੇ ਸੱਚਾਈ ਨੂੰ ਕਬੂਲ ਕਰਨਾ ਅੱਜ ਸਾਡੇ ਲਈ ਕਠਿਨ ਹੋ ਜਾਂਦਾ ਹੈ। ਤੁਸੀਂ 100 ਵਾਰੀ ਇੱਕ ਝੂਠ ਬੋਲੋ, ਤੁਹਾਨੂੰ ਸੱਚ ਲੱਗਣ ਲੱਗ ਜੂ ਨਾ। ਪਰ ਇਨਸਾਫ ਦਾ ਤਕਾਜ਼ਾ ਇਹ ਹੈ ਕਿ ਜਦ ਕੋਈ ਸੱਚਾਈ ਸਬੂਤਾਂ ਨਾਲ ਖੁੱਲ੍ਹ ਕੇ ਸਾਡੇ ਸਾਹਮਣੇ ਆ ਜਾਵੇ, ਅਰਥਾਤ ਪ੍ਰਤੱਖ ਹੋ ਜਾਵੇ, ਤਾਂ ਸਾਨੂੰ ਉਸ ਸੱਚਾਈ ਨੂੰ ਕਬੂਲ ਕਰ ਲੈਣਾ ਚਾਹੀਦਾ ਹੈ ਅਤੇ ਉਹਨਾਂ ਮਿਥਿਹਾਸਿਕ ਘਟਨਾਵਾਂ ਤੇ ਗੱਲਾਂ ਤੇ ਅੜੇ ਰਹਿਣਾ ਨਹੀਂ ਚਾਹੀਦਾ ਜਿਹੜੇ ਅਸੀਂ ਆਪਣੇ ਬਾਪ ਦਾਦੇ ਸਮੇਂ ਤੋਂ ਸੁਣਦੇ ਆ ਰਹੇ ਹਾਂ। ਜਿਵੇਂ ਤੁਸੀਂ ਕਹੀ ਇਹ ਗੱਲ, ਉਦਾਹਰਨ ਵਜੋਂ ਅੱਜ ਤੋਂ ਸਦੀਆਂ ਪਹਿਲਾਂ ਸਾਡੇ ਬਾਪ ਦਾਦੇ ਮੰਨਦੇ ਚਲੇ ਆ ਰਹੇ ਤੇ ਕਿ ਸੂਰਜ ਧਰਤੀ ਦੇ ਦੁਆਲੇ ਘੁੰਮਦਾ ਹੈ।
ਘੁੰਮਦਾ।
ਪਰ ਅੱਜ ਸਾਇੰਸ ਨੇ ਸਬੂਤਾਂ ਸਮੇਤ ਇਹ ਗੱਲ ਸਿੱਧ ਕਰ ਦਿੱਤੀ ਹੈ ਕਿ ਸੂਰਜ ਧਰਤੀ ਦੇ ਦੁਆਲੇ ਨਹੀਂ, ਬਲਕਿ ਧਰਤੀ ਸੂਰਜ ਦੇ ਦੁਆਲੇ ਘੁੰਮਦੀ ਹੈ। ਜੇ ਅੱਜ ਕੋਈ ਵਿਅਕਤੀ ਇਹ ਕਹੇ ਕਿ ਮੈਂ ਤਾਂ ਜੀ ਸੂਰਜ ਨੂੰ ਧਰਤੀ ਦੇ ਦੁਆਲੇ ਘੁੰਮਣਾ ਹੀ ਮੰਨਾਂਗਾ, ਕਿਉਂਕਿ ਮੇਰੇ ਬਾਪ ਦਾਦੇ ਦੇ ਸਮੇਂ ਤੋਂ ਮੈਂ ਮੰਨਦਾ ਆ ਰਿਹਾ, ਤਾਂ ਆਪਾਂ ਸਾਰੇ ਉਹਨੂੰ ਕੀ ਕਹਾਂਗੇ? ਮੂਰਖ ਹੈ। ਇਹ ਕਿਹਾ ਜਾਊ ਨਾ? ਜੇ ਅੱਜ ਕੋਈ ਵਿਅਕਤੀ ਇਹ ਕਹੇ ਕਿ ਮੈਂ ਤਾਂ ਜੀ ਸੂਰਜ ਦਾ ਧਰਤੀ ਦੇ ਦੁਆਲੇ ਘੁੰਮਣਾ ਮੰਨਾਂਗਾ, ਕਿਉਂਕਿ ਮੇਰੇ ਬਾਪ ਦਾਦੇ ਦੇ ਸਮੇਂ ਤੋਂ ਮੈਂ ਹੀ ਸੁਣਦਾ ਆ ਰਿਹਾ, ਤਾਂ ਉਹਨੂੰ ਮੂਰਖ ਮੂਰਖ ਕਹਿ ਕੇ ਛੱਡਤਾ ਜਾਵੇਗਾ। ਇਸ ਲਈ ਜਦ ਅੱਜ ਸਾਡੇ ਸਾਹਮਣੇ
ਲੋਕੀ ਤਾਂ ਇਹ ਵੀ ਕਹਿ ਦਿੰਦੇ ਵੀ ਕੁਰਾਨ ਪਾਕ 'ਚ ਲਿਖਿਆ ਵੀ ਧਰਤੀ ਫਲੈਟ ਹੈ।
ਨਹੀਂ, ਫਲੈਟ ਤਾਂ ਨਹੀਂ ਕਿਹਾ, ਚਪਟੀ ਕਿਹਾ, ਚਪਟੀ ਕਿਹਾ।
ਨਹੀਂ ਕਿਹਾ?
ਔਰ ਸਾਇੰਸ ਵੀ ਕਹਿੰਦੇ ਚਪਟੀ ਹੈ। ਚਪਟੀ ਹੈ, ਸਾਇੰਸ ਕਹਿੰਦੀ ਹੈ, ਸਾਇੰਸ ਮੰਨਦੀ ਅੱਜ। ਮਤਲਬ ਕਹਿੰਦੇ ਵੀ ਜਦੋਂ ਕੋਈ ਚੀਜ਼ ਸਾਇੰਸ ਨਾਲ ਸਾਬਤ ਹੋ ਗਈ ਤਾਂ ਸਾਨੂੰ ਗੱਲ ਮੰਨਣੀ ਚਾਹੀਦੀ। ਮਤਲਬ ਇਹ ਵੀ ਜੇ ਸਾਡੇ ਕੋਲ ਇੰਨੀਆਂ ਦਲੀਲਾਂ, ਇੰਨੇ ਸਬੂਤ, ਅੱਜ ਦੁਨੀਆ ਸਾਧਨਾਂ ਦਾ ਜ਼ਮਾਨਾ ਹੈ, ਸਾਡੇ ਕੋਲ ਉਹ ਸਾਰੇ ਸਾਧਨਾਂ ਨੂੰ ਜੋੜ ਕੇ ਸਾਨੂੰ ਕੁਝ ਲੌਜੀਕਲੀ ਦੇਖਣਾ ਚਾਹੀਦਾ। ਜਿਵੇਂ ਗੱਲ ਕਹੀ ਜਾਂਦੀ ਹੈ ਇੱਕ ਆਮ ਤੌਰ ਤੇ, ਦੇਖੋ ਤੁਸੀਂ ਇਹ ਨਾ ਸੋਚੋ ਮੈਂ ਮੁਸਲਮਾਨ ਕਰਕੇ ਗੱਲ ਕਰ ਰਿਹਾ, ਕਿਉਂਕਿ ਮੈਂ ਪਹਿਲਾਂ ਦੱਸਿਆ ਵੀ ਮੁਗਲ ਜਿਹੜੇ ਰਾਜੇ ਹੋਏ ਨੇ ਉਹ ਸਿਰਫ ਇੱਕ ਰਾਜੇ ਥੇ, ਉਹਨਾਂ ਦੀ ਕੋਈ ਇਸਲਾਮ 'ਚ ਅਥਾਰਟੀ ਨਹੀਂ ਥੇ। ਇਸਲਾਮ 'ਚ ਅਥਾਰਟੀ ਹੈ ਕੁਰਾਨ, ਹਦੀਸ, ਪ੍ਰੋਫਟ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਜਾਂ ਜਿਹੜੇ ਖੁਲਫਾ ਰਾਸ਼ਿਦੀਨ ਹੋਏ ਨੇ, ਹਜ਼ਰਤ ਅਬੂ ਬਕਰ ਸਦੀਕ, ਹਜ਼ਰਤ ਉਮਰ, ਹਜ਼ਰਤ ਉਸਮਾਨ, ਹਜ਼ਰਤ ਅਲੀ, ਠੀਕ ਹੈ ਨਾ? ਬਾਕੀ ਜਿਹੜੇ ਬਾਦਸ਼ਾਹ ਹੋਏ ਨੇ ਉਹ ਇਸ ਤਰ੍ਹਾਂ ਹੀ ਉਹਨਾਂ ਦੀ ਜਿਹੜੀ ਵੈਲਿਊ ਹੈ ਜਿਵੇਂ ਇੱਕ ਆਮ ਮਜ਼ਦੂਰ ਮੁਸਲਮਾਨ ਦੀ ਹੈ। ਇਸ ਕਰਕੇ ਕਿਉਂਕਿ ਉਹਨਾਂ ਦਾ ਸੰਬੰਧ ਇਸਲਾਮ ਨਾਲ ਸੀ, ਉਹਨਾਂ ਦੀ ਗੱਲਾਂ ਨੂੰ ਇਸਲਾਮ ਨਾਲ ਜੋੜਿਆ ਜਾਂਦਾ ਹੈ। ਇਸ ਕਰਕੇ ਮੈਂ ਦੱਸਣਾ ਚਾਹੁੰਦਾ, ਇੱਕ ਕਹਾਣੀ ਕਹੀ ਜਾਂਦੀ ਹੈ, ਇੱਕ ਗੱਲ ਕਹੀ ਜਾਂਦੀ ਹੈ ਕਿ ਔਰੰਗਜ਼ੇਬ ਜਦ ਤੱਕ 1.25 ਮਣ ਜਿਹੜੇ ਉਹ ਤੋੜਦਾ ਨਹੀਂ ਥਾ, ਰੋਟੀ ਨਹੀਂ ਖਾਂਦਾ ਸੀ। ਤੁਸੀਂ ਪੜ੍ਹਿਆ ਇਹ, ਸਭ ਪੜ੍ਹਦੇ ਨੇ। ਤੇ ਉਹ ਆਪਾਂ ਜਿਹਨੂੰ ਲੌਜੀਕਲੀ ਉਹ ਕਰੀਏ, ਮੈਂਨੇ ਲੌਜੀਕਲੀ ਉਹਨੂੰ ਸਾਇੰਟੀਫਿਕਲੀ ਦੇਖਿਆ।
ਜਨਸੰਖਿਆ ਹੀ ਨਹੀਂ ਸੀ ਉਨੀ।
ਹਾਂਜੀ। ਨਹੀਂ, ਸੁਣੋ ਸੁਣੋ ਗੱਲ, ਮੈਂ ਲੌਜੀਕਲੀ ਦੱਸਦਾ।
ਜਨਸੰਖਿਆ ਹੀ ਨਹੀਂ।
ਮੰਨ ਲਓ ਔਰੰਗਜ਼ੇਬ ਤਿੰਨ ਟਾਈਮ ਰੋਟੀ ਖਾਂਦਾ ਸੀ, ਉਸ ਵੇਲੇ ਲੋਕ ਖਾਂਦੇ ਤੇ ਅੱਜ ਵੀ ਕਿਸਾਨ ਖਾਂਦੇ ਨੇ। ਤੇ 1.25 ਮਣ ਜਿਹੜੇ ਉਹ ਸਵੇਰੇ ਤੋੜਦਾ ਸੀ, 1.25 ਮਣ ਜਿਹੜੇ ਉਹ ਦੁਪਹਿਰ ਨੂੰ ਤੋੜਦਾ ਸੀ, ਫਿਰ ਰੋਟੀ ਖਾਂਦਾ ਸੀ, 1.25 ਮਣ ਜਿਹੜੇ ਉਹ ਸ਼ਾਮ ਨੂੰ ਤੋੜਦਾ ਸੀ। 1.25 ਮਣ ਜਿਹੜੇ ਉਹ ਮੈਂਨੇ ਮੰਗਾਏ ਸਭ ਤੋਂ ਹੈਵੀ ਵਾਲੇ, ਤਾਂ 36,740 ਨਿਕਲੇ, ਬਲਕਿ ਜੇ ਹਲਕੇ ਪਾਵਾਂਗੇ ਲੱਖਾਂ ਦੇ ਨਿਕਲੂਗਾ। ਯਾਨੀ ਕਿ 35,000 ਹਿੰਦੂਆਂ ਨੂੰ, ਗੈਰ ਮੁਸਲਮਾਨ ਨੂੰ ਉਹ ਸਵੇਰੇ ਕਤਲ ਕਰਦਾ ਸੀ, ਫਿਰ ਰੋਟੀ ਖਾਂਦਾ ਸੀ, 35,000 ਨੂੰ ਦੁਪਹਿਰੇ, 35,000 ਨੂੰ ਸ਼ਾਮ ਨੂੰ, ਜਾਂ ਮੁਸਲਮਾਨ ਬਣਾਉਂਦਾ ਸੀ। 1,05,000 ਨੂੰ ਡੇਲੀ ਉਹ ਜਾਂ ਤਾਂ ਮੁਸਲਮਾਨ ਬਣਾਉਂਦਾ ਸੀ, ਕਤਲ ਕਰਦਾ ਸੀ। ਇਹਦਾ ਮਤਲਬ ਇਹੀ ਹੋਇਆ ਨਾ। ਤੇ ਮਹੀਨੇ 'ਚ ਕਿੰਨੇ ਹੋ ਗਏ? 30 ਲੱਖ। ਤੇ ਸਾਲ 'ਚ ਕਿੰਨੇ ਹੋ ਗਏ? 3 ਕਰੋੜ 60 ਲੱਖ। 4 ਸਾਲਾਂ 'ਚ ਕਿੰਨੇ ਹੋ ਗਏ? 14 ਕਰੋੜ ਸਮਥਿੰਗ। ਇਤਿਹਾਸ ਦੇ ਡਾਟੇ ਦੱਸਦੇ ਨੇ ਕਿ ਉਸ ਸਮੇਂ ਔਰੰਗਜ਼ੇਬ ਦੇ ਟਾਈਮ ਪੂਰੇ ਭਾਰਤ ਦੀ ਆਬਾਦੀ, ਇੰਡੀਆ, ਪਾਕਿਸਤਾਨ, ਨੇਪਾਲ, ਬਰਮਾ ਜਿਹੜਾ ਸੀਗਾ, ਲਗਭਗ 14 ਕਰੋੜ ਸੀ। ਮੰਨ ਲਓ ਔਰੰਗਜ਼ੇਬ ਤੋਂ ਇਲਾਵਾ ਇੰਡੀਆ 'ਚ ਕੋਈ ਮੁਸਲਮਾਨ ਨਹੀਂ ਥਾ, ਤਾਂ 4 ਸਾਲਾਂ 'ਚ ਸਾਰੇ ਹਿੰਦੂਆਂ ਨੂੰ ਮੁਸਲਮਾਨ ਬਣਾ ਚੁੱਕਿਆ ਹੁੰਦਾ ਉਹ ਤਾਂ। ਪਰ ਫਿਰ 46 ਸਾਲ ਕੀ ਕਰਦਾ ਰਿਹਾ? ਉਹ ਰੋਟੀ ਨਹੀਂ ਖਾਧੀ ਹੋਣੀ ਉਹਨੇ, ਫਿਰ ਕੋਈ ਰੋਟੀ ਨਹੀਂ ਖਾਣੀ ਸੀ। ਫਿਰ ਸਵਾਲ ਇਹ ਪੈਦਾ ਹੁੰਦਾ ਹੈ ਵੀ ਅੱਜ ਵੀ 700 ਸਾਲ ਹਕੂਮਤ ਕਰਨ ਤੋਂ ਬਾਅਦ ਵੀ ਲਗਭਗ 775 ਮੁਸਲਮਾਨ 20% ਨੇ। ਜੇ ਪਾਕਿਸਤਾਨ ਦੇ ਵੀ ਲਾ ਲਈਏ ਤਾਂ 25-30% ਹੋਣਗੇ। ਫਿਰ ਕਿੱਥੋਂ ਮੁਸਲਮਾਨ ਕਿਉਂ ਘੱਟ ਕਿੱਧਰ ਹੋ ਜਾਣਾ ਚਾਹੀਦਾ ਸੀ, ਜਦ ਕਿ ਔਰੰਗਜ਼ੇਬ ਦਾ ਸੈਨਾਪਤੀ ਹਿੰਦੂ ਥਾ, ਔਰੰਗਜ਼ੇਬ ਦਾ ਰੈਵਨਿਊ ਮਿਨਿਸਟਰ ਹਿੰਦੂ ਥਾ। ਔਰੰਗਜ਼ੇਬ ਦੀ ਕੈਬਨਿਟ 'ਚ 52 ਵਜ਼ੀਰ ਥੇ, ਜਿਹਦੇ 'ਚ 26 ਹਿੰਦੂ ਥੇ। ਉਸ ਵੇਲੇ ਸੂਬਾ ਸਰਹੰਦ ਦਾ ਜਿਹੜਾ ਦੀਵਾਨ ਸੀ, ਉਹ ਹਿੰਦੂ ਥਾ। ਮਤਲਬ ਇਹ ਚੀਜ਼ ਕਿਸੇ ਮੇਲ ਨਹੀਂ ਖਾਂਦੀ।
ਪਰ ਕਸ਼ਮੀਰੀ ਪੰਡਤ ਤਾਂ ਆਏ ਸੀ ਨਾ, ਕਸ਼ਮੀਰੀ ਕੋਲ ਆਏ ਸੀ, ਗੁਰੂ ਤੇਗ ਬਹਾਦਰ ਜੀ ਕੋਲ ਆਏ ਤਾਂ ਸੀਗੇ ਨਾ।
ਮੇਰੀ ਕਿਤਾਬ ਆ ਰਹੀ ਹੈ। ਸੁਣੋ ਗੱਲ।
ਵੀ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਵੀ ਗੱਲ ਕਹੀ ਜਾ ਰਹੀ ਸੀ ਵੀ ਉਹ ਗੁਰੂ ਸਾਹਿਬ ਕੋਲ ਫਰਿਆਦ ਲੈ ਕੇ ਆਏ ਸੀ ਵੀ ਸਾਡਾ ਧਰਮ ਪਰਿਵਰਤਨ ਕੀਤਾ ਜਾ ਰਿਹਾ, ਸਾਡੇ ਤੇ ਜ਼ੋਰ ਜ਼ੁਲਮ ਕੀਤਾ ਜਾ ਰਿਹਾ ਤੇ ਸਾਡੀ ਜਿਹੜੀ ਆ ਬਾਂਹ ਫੜੋ, ਕਿਤੇ ਨਾ ਕਿਤੇ ਉਹਨਾਂ ਨੇ
ਇਹਦੇ ਬਾਰੇ ਮੇਰੀ ਕਿਤਾਬ ਆ ਰਹੀ ਹੈ, ਮੈਂ ਉਹਦੇ ਬਾਰੇ ਪਹਿਲਾਂ ਗੱਲ ਨਹੀਂ ਕਰਨਾ ਚਾਹੁੰਦਾ। ਵੀ ਸਿੱਖ ਇਤਿਹਾਸ ਅਸਾਂ ਇਹ ਵੀ ਦੱਸਦੇ ਜਿਹੜੇ ਪੁਰਾਣੇ ਨੇ ਵੀ ਇਹ ਘਟਨਾ ਵਾਪਰੀ ਹੋਣੀ ਹੈਗੀ। ਸਿੱਖੀ ਉਹ ਜਿਹੜੇ ਕਸ਼ਮੀਰੀ ਪੰਡਤ ਉਹ ਗੁਰੂ ਸਾਹਿਬ ਕੋਲ ਆਏ ਹੀ ਨਹੀਂ ਥੇ। ਇਹ ਮੇਰੀ ਕਿਤਾਬ ਆ, ਉਹ ਬਾਰੇ ਦੱਸੂਗਾ।
ਵਿਵਾਦਿਤ ਗੱਲ ਕਰ ਰਹੇ ਹੋ।
ਮੈਂ ਦੱਸਦਾ ਤੁਹਾਨੂੰ ਗੱਲ, ਜਿਹੜਾ ਉਸ ਵੇਲੇ ਸੁਣੋ ਮੇਰੀ ਗੱਲ, ਉਹ ਸ਼ਹੀਦੀ ਦੇ ਹੋਰ ਕਾਰਨ ਨੇ, ਸ਼ਹੀਦੀ ਹੋਈ ਹੈ ਪਰ ਉਹਦੇ ਹੋਰ ਕਾਰਨ ਨੇ, ਇਹ ਕਾਰਨ ਨਹੀਂ ਹੈਗਾ।
ਗੁਰੂ ਸਾਹਿਬ ਨੇ ਸ਼ਹੀਦੀ ਕਿਉਂ ਦਿੱਤੀ?
ਕਿਉਂਕਿ ਜਿਹੜਾ ਉਸ ਵੇਲੇ ਗਵਰਨਰ ਸੀ ਕਸ਼ਮੀਰ ਦਾ, ਉਹਦਾ ਜਿਹੜਾ ਦੀਵਾਨ ਸੀ ਹਿੰਦੂ ਸੀ, ਪਹਿਲਾਂ ਉਹਨੂੰ ਹਿੰਦੂ ਨੂੰ ਮੁਸਲਮਾਨ ਬਣਾਉਂਦਾ ਨਾ ਉਹ। ਜੇ ਇਹ ਗੱਲ ਹੁੰਦੀ ਤਾਂ ਜਹਾਂਗੀਰ ਪਹਿਲਾਂ ਆਪਣੇ ਬੰਦਿਆਂ ਨੂੰ ਮੁਸਲਮਾਨ ਬਣਾਉਂਦਾ, ਜਿਹੜੇ ਉਹਦੇ ਫੌਜ 'ਚ ਥੇ, ਜਿਹੜੇ ਉਹਦੇ ਘਰ 'ਚ ਥੇ, ਜਿਹੜੇ ਉਹਦੇ ਵਜ਼ੀਰ ਥੇ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਅਗਰ ਸਿੱਖੀ ਆਪਾਂ ਨੇ ਫੈਲਾਉਣੀ ਹੋਵੇ, ਆਪਾਂ ਅੰਮ੍ਰਿਤਸਰ ਤੋਂ ਸ਼ੁਰੂ ਕਰਾਂਗੇ ਜਾਂ ਬਨਾਰਸ ਜਾ ਕੇ ਸ਼ੁਰੂ ਕਰਾਂਗੇ? ਜੇ ਇਸਲਾਮ ਫੈਲਾਉਣਾ ਹੋਵੇ ਇਸ ਵੇਲੇ ਮੱਕੇ 'ਚ ਸ਼ੁਰੂ ਹੋਊਗਾ ਜਾਂ ਹਿੰਦੁਸਤਾਨ ਜਾ ਕੇ ਸ਼ੁਰੂ ਕਰਨਗੇ? ਜਿੱਥੇ ਹੋਊਗਾ ਉੱਥੇ ਕਰੂਗਾ। ਅਗਰ ਹਿੰਦੂ ਧਰਮ ਨੂੰ ਧੱਕੇ ਨਾਲ ਫੈਲਾਉਣਾ ਹੋਵੇ ਤਾਂ ਬਨਾਰਸ ਤੋਂ ਸ਼ੁਰੂ ਹੋਊਗਾ ਜਾਂ ਅੰਮ੍ਰਿਤਸਰ ਤੋਂ ਸ਼ੁਰੂ ਹੋਊਗਾ? ਜੇ ਜਹਾਂਗੀਰ ਇਹ ਕੰਮ ਕਰਦਾ ਹੁੰਦਾ ਜਾਂ ਕੋਈ ਕਿਉਂ ਨਹੀਂ?
ਨਹੀਂ ਹੋਊਗਾ, ਉੱਥੇ ਹੀ ਬਣਾਏ ਜਾਣਗੇ ਜਿੱਥੇ ਹੈਗੇ।
ਜਿੱਥੇ ਹੈਗਾ ਉੱਥੇ 20% ਦੇ, ਉੱਥੇ ਦਿੱਲੀ ਦਾ ਮੁਸਲਮਾਨ 20% ਥੇ, ਫਿਰ 80% ਨੂੰ ਬਣਾਉਂਦਾ ਨਾ ਪਹਿਲਾਂ ਉਹ। ਦਿੱਲੀ ਮੁਸਲਮਾਨ ਸਿਰਫ 20% ਥੇ। ਔਰ ਇਤਿਹਾਸ ਦੱਸਦਾ ਜਦ 1945 ਜਨਸੰਖਿਆ ਹੋਈ ਹੈ, ਸਿਰਫ 23% ਮੁਸਲਮਾਨ ਥੇ ਦਿੱਲੀ 'ਚ 1945 'ਚ, ਜਿਹਦੇ ਵਿੱਚੋਂ 13% ਬਾਹਰ ਆਏ ਹੋਏ ਸੀਗੇ, ਸਿਰਫ 10% ਹੀ ਥੇ ਦਿੱਲੀ ਦੇ ਮੁਸਲਮਾਨ ਜਿਹੜੇ ਮੁਸਲਮਾਨ ਸੀਗੇ। ਫਿਰ ਉੱਥੋਂ ਬਣਾਉਂਦਾ ਨਾ ਮੁਸਲਮਾਨ ਤਾਂ ਉਹ। ਇਸ ਕਰਕੇ ਇਹ ਗੱਲਾਂ 'ਚ ਕੋਈ ਯਾਨੀ ਕਿ ਉਹ ਗੱਲਾਂ ਜਿਹੜੀਆਂ ਸਾਡੀਆਂ, ਮੈਂ ਜਿਵੇਂ ਕਿਹਾ, ਸਾਡੇ ਇਤਿਹਾਸ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਉਹ ਜਾਣਦੇ ਸੀ ਵੀ
ਪਰ ਆਪਾਂ ਉਹੀ ਨਾ ਕਿਤਾਬਾਂ ਨੂੰ ਜੇ ਪ੍ਰਮਾਣ ਕਰਦੇ ਹਾਂ ਤਾਂ ਹਰ ਸਿੱਖ ਇਤਿਹਾਸ ਦੀ ਕਿਤਾਬ ਦੇ ਵਿੱਚ ਇਹ ਲਿੱਖਿਆ ਹੁੰਦਾ ਵੀ ਪੰਡਤ ਆਏ ਸੀਗੇ, ਕਸ਼ਮੀਰੀ ਪੰਡਤ ਆਏ ਸੀ।
ਪਰ ਸਿੱਖ ਇਤਿਹਾਸ
ਅਸੀਂ ਸਾਰੇ ਸਿੱਖ।